ਸਰ, ਆਪਣਾ ਨਾਮ ਬੋਲ ਦਿਓ, ਆਪਣੇ ਚਰਚ ਦਾ ਨਾਮ ਤੇ ਪਿੰਡ।
ਮੇਰਾ ਨਾਮ ਅਪੋਸਟਲ ਰੋਹਿਤ ਪੌਲ ਸੰਧੂ ਹੈ ਔਰ ਪਿੰਡ ਸੈਦ ਮੁਬਾਰਕ ਦੇ ਵਿੱਚ ਅਸੀਂ ਚਰਚ ਨੂੰ ਚਲਾ ਰਹੇ ਹਾਂ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ,
ਅੱਜ ਅਸੀਂ ਪ੍ਰਭੂ ਯਿਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਸੰਬੰਧੀ ਸ਼ੋਭਾ ਯਾਤਰਾ ਨੂੰ ਕੱਢ ਰਹੇ ਹਾਂ ਕਿ ਪਰਮੇਸ਼ਵਰ ਜੋ ਮੁਕਤੀ ਦਾਤਾ ਇਸ ਸੰਸਾਰ ਦੇ ਵਿੱਚ ਆਇਆ ਔਰ ਉਹਨੇ ਧਰਮ ਔਰ ਜਾਤ ਨੂੰ ਨਹੀਂ ਬਦਲਿਆ, ਬਲਕਿ ਇਨਸਾਨਾਂ ਦੀ ਜੋ ਪਾਪ ਔਰ ਗੁਨਾਹ ਹੈ, ਉਹਨਾਂ ਨੂੰ ਮਾਫ ਕਰਕੇ ਉਹਨਾਂ ਨੂੰ ਜੀਵਨ ਦੇਣ ਦੇ ਲਈ ਆਇਆ।
ਕਿੱਥੇ ਕਿੱਥੇ ਸ਼ੋਭਾ ਯਾਤਰਾ ਸ਼ੁਰੂ ਹੋ ਰਹੀ ਹੈ, ਕਿਹੜੇ ਪਿੰਡ ਤੋਂ ਸ਼ੁਰੂ ਹੋ ਰਹੀ ਹੈ, ਕਿੱਥੇ ਜਾਏਗੀ?
ਇਹ ਸ਼ੋਭਾ ਯਾਤਰਾ ਪਿੰਡ ਸੈਦ ਮੁਬਾਰਕ ਤੋਂ ਸ਼ੁਰੂ ਹੋ ਕੇ ਬਟਾਲਾ ਬਾਈਪਾਸ ਔਰ ਉਸ ਤੋਂ ਬਾਅਦ ਗਾਂਧੀ ਚੌਂਕ ਜਾਏਗੀ ਔਰ ਉਸ ਤੋਂ ਬਾਅਦ ਸ਼ਹਿਰ ਦੇ ਹੋਰ ਵੀ ਸਥਾਨਾਂ ਤੋਂ ਹੁੰਦੀ ਹੋਈ ਫੇਰ ਵਾਪਸ ਪਿੰਡ ਸੈਦ ਮੁਬਾਰਕ ਹੀ ਆਏਗੀ।
ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਭਾਈਚਾਰੇ ਨੂੰ, ਨੌਜਵਾਨਾਂ ਨੂੰ?
ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪਰਮੇਸ਼ਵਰ ਨੇ ਪਿਆਰ ਸਿਖਾਇਆ ਹੈ, ਉਹ ਮਾਰ ਦੇ ਬਦਲੇ ਮਾਰ ਦੀ ਗੱਲ ਨਹੀਂ ਕਰਦਾ, ਉਹ ਧਰਮ ਔਰ ਜਾਤ ਨੂੰ ਬਦਲਣ ਨਹੀਂ ਆਇਆ, ਬਲਕਿ ਜ਼ਿੰਦਗੀਆਂ ਨੂੰ ਬਦਲਣ ਆਇਆ ਹੈ। ਔਰ ਇਹੀ ਪ੍ਰੇਮ ਦਾ ਸੰਦੇਸ਼ ਲੈ ਕੇ ਆਪਾਂ ਸ਼ੋਭਾ ਯਾਤਰਾ ਨੂੰ ਬਟਾਲਾ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਮੇਰਾ ਨਾਮ ਸੈਮੂਅਲ ਗਿੱਲ ਹੈ ਜੀ, ਮੈਂਬਰ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ, ਪੰਜਾਬ ਸਰਕਾਰ ਤੋਂ ਹਾਂ ਜੀ। ਸਾਡੇ ਨਾਲ ਸਾਡੇ ਪ੍ਰਧਾਨ ਜੀ ਆਰਿਫ ਚੌਹਾਨ ਜੀ, ਸਾਡੇ ਸਰਪੰਚ ਗੋਲਡੀ ਚੀਦਾ ਜੀ, ਸਾਡੇ ਮੂਲ ਸਨਈਏ ਤੋਂ ਸਰਪੰਚ ਨੇ ਜੀ ਰਮੇਸ਼ ਜੀ, ਸਾਡੇ ਸੈਦ ਮੁਬਾਰਕ ਤੋਂ ਅਸਾਰ ਭੱਟੀ ਜੀ, ਸਾਡੇ ਨਵੇਂ ਪਿੰਡ ਤੋਂ ਨੇ ਜੀ ਸਰਪੰਚ ਸਾਹਿਬ, ਇੱਥੇ ਸਾਡੇ ਨਾਲ ਆਏ ਨੇ। ਗਲੋਬਲ ਐਕਸ਼ਨ ਕਮੇਟੀ ਤੋਂ ਸਾਡੇ ਪ੍ਰਧਾਨ ਜੀ ਸਾਡੇ ਨਾਲ ਨੇ। ਅੱਜ ਸ਼ੋਭਾ ਯਾਤਰਾ ਪੌਲ ਮਿਨਿਸਟਰੀ ਵੱਲੋਂ ਸੈਦ ਮੁਬਾਰਕ ਤੋਂ ਜਿਹੜੀ ਆ, ਉਹ ਪੂਰੇ ਸ਼ਹਿਰ ਦੇ ਵਿੱਚ ਕ੍ਰਿਸਮਸ ਨੂੰ ਮੁੱਖ ਰੱਖਦੇ ਹੋਏ ਕੱਢੀ ਜਾ ਰਹੀ ਹੈ। ਇੱਕ ਬਹੁਤ ਵਧੀਆ ਸੰਦੇਸ਼ ਹੈ ਸ਼ਹਿਰ ਵਾਸੀਆਂ ਦੇ ਲਈ ਤੇ ਖੁਸ਼ੀਆਂ ਦਾ ਦਿਹਾੜਾ। ਮੈਂ ਆਪ ਸਭ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਵੱਲੋਂ ਇਸ ਮਿਨਿਸਟਰੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਧੰਨਵਾਦ।
ਮੇਰਾ ਨਾਮ ਆਰਫ ਮਸੀਹ ਚੌਹਾਨ ਤੇ ਮੈਂ ਕ੍ਰਿਸਚੀਅਨ ਲੀਡਰ।
ਸਰ, ਅੱਜ ਸ਼ੋਭਾ ਯਾਤਰਾ ਨਿਕਲੀ, ਕੀ ਕਹਿਣਾ ਚਾਹੁੰਦੇ ਭਾਈਚਾਰੇ ਨੂੰ?
ਅੱਜ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਪ੍ਰਭੂ ਦੇ ਖਾਦਮ ਪ੍ਰੋਫਟ ਰੋਹਿਤ ਪੌਲ ਮਿਨਿਸਟਰੀ ਵੱਲੋਂ ਜਿਹੜੀ ਆ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਅੱਜ ਕ੍ਰਿਸਮਸ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਔਰ ਅੱਜ ਕ੍ਰਿਸਮਸ ਸ਼ੋਭਾ ਯਾਤਰਾ ਦਾ ਮੇਨ ਮਕਸਦ ਜਿਸ ਤਰ੍ਹਾਂ ਕਿ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਚੱਲਣਾ ਤੇ ਪਿਆਰ ਤੇ ਮੁਹੱਬਤ ਦੇ ਨਾਲ ਅੱਗੇ ਵਧਣਾ। ਔਰ ਮੈਂ ਅੱਜ ਕ੍ਰਿਸਮਸ ਸ਼ੋਭਾ ਯਾਤਰਾ ਦੇ ਉੱਪਰ ਪੰਜਾਬ ਤੇ ਪੰਜਾਬ ਤੋਂ ਬਾਹਰ ਵਸਦੇ ਪੰਜਾਬੀਆਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇਣਾ ਤੇ ਮੈਂ ਬੇਨਤੀ ਕਰਦਾ, ਮੈਂ ਅਪੀਲ ਕਰਦਾ ਕਿ ਪ੍ਰਭੂ ਯਿਸੂ ਮਸੀਹ ਇਹਨਾਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਸੰਦੇਸ਼ ਮੇਰਾ ਭਾਈਚਾਰੇ ਲਈ ਸੰਦੇਸ਼ ਇਹੀ ਆ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਹੈ ਤੇ ਜਨਮ ਦਿਹਾੜੇ ਨੂੰ ਲੈ ਕੇ ਅਸੀਂ ਵੱਖ-ਵੱਖ ਜਗ੍ਹਾ ਤੇ ਸਾਡੇ ਪਾਸਬਾਨਾਂ ਵੱਲੋਂ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ, ਮਸੀਹ ਸੰਮੇਲਨ ਕੀਤੇ ਜਾਂਦੇ ਕ੍ਰਿਸਮਸ ਨੂੰ ਲੈ ਕੇ। ਔਰ ਮੈਂ ਚਾਹੁੰਦਾ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਇਸ ਧਰਤੀ ਦੇ ਉੱਪਰ ਜਨਮ ਲੈ ਕੇ ਬੁਰਾਈ, ਈਰਖਾ, ਨਫ਼ਰਤ ਨੂੰ ਖਤਮ ਕੀਤਾ, ਅੱਜ ਮੇਰੀ ਪੂਰੇ ਮਸੀਹ ਸਮਾਜ ਨੂੰ ਹੀ ਨਹੀਂ ਸਗੋਂ ਦੂਸਰੇ ਭੈਣ ਭਰਾਵਾਂ ਨੂੰ ਵੀ ਬੇਨਤੀ ਆ ਕਿ ਅਸੀਂ ਆਪਣੇ ਵਿੱਚੋਂ ਈਰਖਾਬਾਜ਼ੀ, ਨਫ਼ਰਤ, ਜਿਹੜੇ ਬੁਰੇ ਕੰਮ ਨੇ ਉਹਨਾਂ ਨੂੰ ਛੱਡ ਕੇ ਚੰਗੇ ਕੰਮਾਂ ਵੱਲ ਲੱਗੀਏ ਤੇ ਪ੍ਰਭੂ ਯਿਸੂ ਮਸੀਹ ਤੁਹਾਨੂੰ ਹੋਰ ਬਰਕਤ ਦੇਵੇਗਾ।
ਭਾਜੀ, ਆਪਣਾ ਨਾਮ ਦੱਸ ਦਿਓ, ਆਪਣਾ ਅਹੁਦਾ ਦੱਸ ਦਿਓ।
ਮੇਰਾ ਨਾਮ ਸਨੀ ਮਸੀਹ ਆ। ਮੈਂ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਮਿਨੋਰਟੀ ਵਿੰਗ ਤੋਂ।
ਕੀ ਕਹਿਣਾ ਚਾਹੁੰਦੇ ਹੋ ਸ਼ੋਭਾ ਯਾਤਰਾ?
ਸ਼ੋਭਾ ਯਾਤਰਾ ਦੇ ਵਿੱਚ ਮੈਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮਸੀਹਤ ਦਾ ਜਿਹੜਾ ਸੰਦੇਸ਼ ਆ, ਉਹ ਅਮਨ ਔਰ ਸ਼ਾਂਤੀ ਦਾ ਵਾ। ਅੱਜ ਬਟਾਲਾ ਹਲਕੇ ਦੇ ਵਿੱਚ ਇੱਕ ਖੁਸ਼ਖਬਰੀ ਦਾ ਦਿਨ ਆਇਆ ਵਾ ਕਿ ਅੱਜ ਪਰਮੇਸ਼ਰ ਦੇ ਦਾਸਾਂ ਵੱਲੋਂ ਇੱਕ ਬਹੁਤ ਵੱਡੇ ਲੈਵਲ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਔਰ ਅਸੀਂ ਆਸ ਕਰਦੇ ਔਰ ਉਮੀਦ ਕਰਦੇ ਹਾਂ ਪਰਮੇਸ਼ਰ ਦੀ ਕਿਰਪਾ ਔਰ ਉਹਦਾ ਫਜ਼ਲ ਹਮੇਸ਼ਾ ਆਪਣੇ ਲੋਕਾਂ ਤੇ ਬਣਾ ਰਹੇ।